ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡੇਲੀ ਵਲੌਗਿੰਗ ਤੋਂ ਕੁਝ ਹਟ ਕੇ ਤੁਹਾਡੇ ਲਈ ਲੈ ਕੇ ਆਏ ਹਾਂ, ਤੇ ਕੀ ਲੈ ਕੇ ਆਏ ਹੋ ਤੁਸੀਂ ਆਫਿਸ ਦੇ ਵਿੱਚ ਦੇਖ ਕੇ ਸਾਨੂੰ ਗੈਸ ਲਾ ਹੀ ਲਿਆ ਹੋਣਾ, ਤੇ ਕੀ ਖਾਸ ਲੈ ਕੇ ਆਏ ਅੱਜ ਦੀ ਵੀਡੀਓ ਦੇ ਵਿੱਚ ਉਹ ਤੁਹਾਨੂੰ ਦੱਸਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਗਿੱਲ ਫਰਨੀਚਰ ਹਾਊਸ ਸੰਗੋਵਾਲ ਤੋਂ। ਤੇ ਆਪਾਂ ਹੁਣ ਦਿਖਾ ਰਹੇ ਹਾਂ ਨਵੇਂ ਬੈੱਡ, ਜਿਹੜੇ ਨਵੇਂ ਨਵੇਂ ਕਲੈਕਸ਼ਨ ਜੋ ਡੇਲੀ ਅਪਡੇਟ ਹੁੰਦੇ ਆ ਰੋਜ਼, ਤੇ ਕੀ ਸਾਈਜ਼ ਆ ਇਹਨਾਂ ਦਾ ਤੇ ਕੀ ਪ੍ਰਾਈਜ਼ ਆ, ਤੇ ਤੁਹਾਨੂੰ ਸਾਰੀ ਅਪਡੇਟ ਦਿੰਦੇ ਆ ਹੁਣ ਅਗਲੀ ਵੀਡੀਓ 'ਚ।
ਚਲੋ ਜੀ ਆਓ ਫਿਰ ਤੁਹਾਨੂੰ ਦਿਖਾਉਂਦੇ ਆ ਬੈੱਡਾਂ ਦੀ ਨਿਊ ਕਲੈਕਸ਼ਨ ਤੇ ਕੀ ਕੀ ਰੇਟ ਹੋਣਗੇ, ਕੀ ਕੀ ਸਾਈਜ਼ ਹੋਏਗਾ, ਸਾਰੀ ਅਪਡੇਟ ਤੁਹਾਨੂੰ ਬੈੱਡ ਦੇ ਡਿਜ਼ਾਈਨ ਦੇ ਅਕੋਰਡਿੰਗ ਦਿੰਦੇ ਜਾਵਾਂਗੇ। ਸੋ ਚਲੋ ਜੀ, ਫੈਂਸੀ ਬੈੱਡਾਂ ਦੀ ਕਲੈਕਸ਼ਨ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਆਪਣੇ ਕੋਲ ਡਿਜ਼ਾਈਨ ਆਉਂਦਾ ਉਹ ਆਉਂਦਾ ਇਹ ਵਾਲਾ, ਤੇ ਇਸ ਬੈੱਡ ਦੇ ਵਿੱਚ ਕੀ ਰੇਟ ਰਹੇਗਾ, ਕੀ ਸਾਈਜ਼ ਰਹੇਗਾ, ਉਹ ਸਾਰਾ ਆਪਾਂ ਪਤਾ ਕਰਦੇ ਹਾਂ ਇੰਦਰਜੀਤ ਤੋਂ।
ਇਹ ਬੈੱਡ ਦਾ ਹੈਗਾ ਬੈਕ ਦਾ ਸਾਈਜ਼ ਹੈਗਾ 6 ਫੁੱਟ ਚੌੜਾਈ ਹੈ ਇਹਦੀ, ਤੇ ਜਿਹੜਾ ਮੈਟਰ ਸਾਈਜ਼ ਆਊਗਾ ਤੇ 70 ਬਾਈ 75, ਤੇ ਸਾਰਾ ਫੈਬਰਿਕ ਲੱਗਿਆ ਹੋਊਗਾ ਸਾਰੇ ਬੈੱਡ ਤੇ ਤੁਸੀਂ ਦੇਖੋ, ਤੇ ਫੁੱਲ ਬੋਰਡ 'ਚ ਹੋਊਗਾ। ਤੇ ਜਿੰਨੇ ਹੀ ਬੈੱਡ ਬਣਦੇ ਸਾਰੇ ਫੁੱਲ ਦੇ ਬੋਰਡ 'ਚ ਬਣਦੇ ਆ ਆਪਣੇ ਸਾਰੇ ਟੋਟਲ। ਹੋ ਗਿਆ, ਮਨਪਸੰਦ ਦਾ ਫੈਬਰਿਕ ਵਗੈਰਾ ਵੀ ਲਗਾ ਸਕਦੇ ਹੋ ਤੁਸੀਂ। ਤੇ ਰੇਟ ਇਹਦਾ ਹੈਗਾ ਜੀ ਕੈਸ਼ 16,500 ਰੁਪਏ, ਤੇ ਹੋਲਸੇਲ ਰੇਟ ਆ ਸਾਰਾ ਇਹ।
ਸੇਮ ਉਹੀ ਡਿਜ਼ਾਈਨ ਦੇ ਵਿੱਚ, ਉਦਾਂ ਦੇ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਨੈਕਸਟ ਆਰਟੀਕਲ ਇਹ ਵਾਲਾ ਆ ਜਾਏਗਾ ਬੈੱਡ ਦਾ, ਤੇ ਸੇਮ ਸਾਈਜ਼ ਰਹੇਗਾ ਇਹਦਾ ਜੋ ਵੀ ਤੁਹਾਨੂੰ ਪਹਿਲੇ ਸਾਈਜ਼ ਦੇ ਅਕੋਰਡਿੰਗ ਦੱਸਿਆ ਸੀਗਾ, 6 ਬਾਏ 6.25। ਮੈਟਰ ਸਾਈਜ਼ ਕੀ ਆਉਂਦਾ ਇਹਦੇ ਤੇ? 70 ਬਾਏ 75 ਦਾ ਮੈਟਰ ਸਾਈਜ਼ ਆਏਗਾ, ਤੇ ਇਹਨੂੰ ਤੁਸੀਂ ਫੁੱਲ ਕੁਸ਼ਨਿੰਗ ਵੀ ਕਰਵਾ ਸਕਦੇ ਹੋ ਤੇ ਹਾਫ ਵੀ ਕਰਵਾ ਸਕਦੇ ਹੋ। ਜਿੱਦਾਂ ਇਹ ਵਾਲਾ ਬੈੱਡ ਹੈ, ਇਹਦੇ ਤੇ ਹਾਫ ਕੁਸ਼ਨ ਲੱਗਿਆ ਹੋਇਆ। ਬਾਕੀ ਪ੍ਰਾਈਸ ਵਗੈਰਾ ਇਹਦਾ ਸੇਮ ਹੀ ਰਹੇਗਾ ਨਾ? ਪ੍ਰਾਈਸ ਉਹੀ 16.5 ਕੈਸ਼ ਰੇਟ ਰਹੇਗਾ ਇਹਦਾ। 16.5 ਵਾਲੀ ਰੇਂਜ ਤੋਂ ਬਾਅਦ ਜੀ ਬੈੱਡਾਂ ਦੇ ਨੈਕਸਟ ਆਰਟੀਕਲ ਦੇ ਵਿੱਚ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਆ ਜਾਏਗਾ 22,000 ਦੀ ਰੇਂਜ ਦੇ ਵਿੱਚ ਬੈੱਡ, ਤੇ ਇਸ ਦੇ ਵਿੱਚ ਕੀ ਖਾਸੀਅਤ ਰਹੇਗੀ ਬੈੱਡਾਂ ਦੀ ਉਹ ਸਾਰੀ ਤੁਹਾਨੂੰ ਦੱਸਣਗੇ ਇੰਦਰਜੀਤ। ਕੀ ਸਾਈਜ਼ ਰਹੇਗਾ, ਬਾਕੀ ਕੀ ਪ੍ਰਾਈਸ ਇਹਨਾਂ ਦਾ, ਕਿੱਦਾਂ ਕਿੱਦਾਂ ਡਿਫਰੈਂਸ ਆ ਜਾਂ ਸੇਮ ਹੈ, ਉਹ ਸਾਰਾ ਆਪਾਂ ਪੁੱਛਦੇ ਹਾਂ ਇੰਦਰਜੀਤ ਤੋਂ।
ਤੇ ਇਹਦਾ ਆਪਾਂ ਗੱਲ ਕਰੀਏ ਇਹਦੀ ਬੈਕ ਦੀ, 8 ਫੁੱਟ 8 ਇੰਚ ਦੇ ਸਾਈਜ਼ ਆ ਬੈਕ ਦਾ, ਸਾਈਡ ਟੇਬਲ ਇਨਕਲੂਡ ਆ, ਸਾਈਡਾਂ ਤੇ ਹੇਠਾਂ ਉੱਪਰ ਵਾਲੀ ਲਾਈਟ ਆ, ਸੁੱਚ ਬੋਰਡ ਆ ਗਏ ਜੀ। ਤੇ ਫੈਬਰਿਕ ਇਹ 'ਚ ਸ਼ੇਡ ਫ੍ਰੀ ਫੈਬਰਿਕ ਲੱਗਿਆ ਹੋਇਆ ਜੀ, ਵਾਈਟ ਕਲਰ ਦਾ ਸਮੇਕਾ ਲੱਗਿਆ ਹੋਇਆ ਜੀ। ਤੇ ਪ੍ਰਾਈਸ ਦੀ ਗੱਲ ਕਰੀਏ, ਹੋਲਸੇਲ ਰੇਟ ਆਪਾਂ ਦੇ ਰਹੇ ਹਾਂ ਸਿਰਫ 22,000 ਰੁਪਏ ਜੀ, ਹੋਲਸੇਲ ਰੇਟ ਆ। ਇਹ 'ਚ ਤੁਹਾਨੂੰ ਹੋਰ ਵੀ ਡਿਜ਼ਾਈਨ ਮਿਲ ਜੂਗੇ। ਇਹਦਾ ਵੀ ਪ੍ਰਾਈਸ ਸੇਮ ਸਾਈਜ਼ ਤੇ ਪ੍ਰਾਈਸ ਵੀ ਇਹਦਾ ਸੇਮ ਹੀ ਆ। ਕਲਰ ਹਰ ਵਾਰੀ ਆਪਣੇ ਕੋਲ ਚੇਂਜ ਹੁੰਦਾ ਹੀ ਆ, ਸਟਾਕ ਅਵੇਲੇਬਲ ਹੁੰਦਾ ਆਪਣੇ ਕੋਲ 22 ਦੀ ਰੇਂਜ 'ਚ ਆ ਵੀ 22 ਦੀ ਰੇਂਜ 'ਚ ਹੀ ਆ ਤੁਹਾਡੇ ਕੋਲ। ਤੇ ਹੋਰ ਵੀ ਆ ਜਾਓ, ਤੁਹਾਨੂੰ 22 ਦੀ ਰੇਂਜ 'ਚ ਹੋਰ ਵੀ ਦਿਖਾਉਂਦੇ ਆ ਕਿਹੜੇ ਕਿਹੜੇ ਪਏ ਆ ਆਪਣੇ ਕੋਲ।
ਇੱਕ ਤਾਂ ਲਾਈਟਾਂ ਦੀ ਤੇ ਆ ਵੀ ਡਿਜ਼ਾਈਨ ਆਪਣੇ ਕੋਲ ਸੇਮ ਸਾਈਜ਼ 'ਚ ਹੀ ਮਿਲ ਜਾਣਾ ਜੀ। ਤੇ ਇਹ 'ਚ ਸਮੈਕਾ ਆ ਗਿਆ ਜੀ ਗ੍ਰੇ, ਗ੍ਰੇ ਤੇ ਵਾਈਟ ਦਾ ਮੈਚਿੰਗ ਕੀਤੀ ਹੋਈ ਆ। ਤੇ ਇਹ 'ਚ ਵੀ ਸ਼ੇਡ ਫ੍ਰੀ ਫੈਬਰਿਕ ਲੱਗਿਆ ਹੋਇਆ। ਤੇ ਪ੍ਰਾਈਸ ਦੀ ਗੱਲ ਕਰੀਏ, ਇਹਦਾ ਸੇਮ 22,000 ਰੁਪਈਆ ਜੀ। ਠੀਕ ਹੈ ਜੀ। ਤੇ ਇੱਕ ਹੋਰ ਆ ਜਾਓ ਇੱਧਰ, 22 ਦੀ ਰੇਂਜ 'ਚ ਇੱਕ ਹੋਰ ਬੈੱਡ ਪਿਆ ਆਪਣੇ ਕੋਲ, ਆ ਦੇਖੋ। ਤੇ ਇਹ 'ਚ ਕੱਪੜਾ ਲੱਗਿਆ ਲੈਦਰ ਸਵੈਟ ਜੀ। ਤੇ ਪ੍ਰਾਈਸ ਹੈਗਾ ਸੇਮ 22,000 ਰੁਪਈਆ, ਸੇਮ ਸਾਈਜ਼ ਹੈ ਜੀ ਇਹਦਾ, 8 ਫੁੱਟ 8 ਇੰਚ ਸਾਈਜ਼ ਹੈ ਇਹਦਾ ਬੈਕ ਦਾ। ਹੇਠਾਂ ਉੱਪਰ ਲਾਈਟ ਆ ਗਈ, ਸੁੱਚ ਬੋਰਡ ਆ ਗਏ। ਤੇ ਉਦੋਂ ਬਾਅਦ ਚੋਂ ਆਪਾਂ ਗੱਲ ਕਰਦੇ ਹਾਂ ਜੀ 23,000 ਦੀ ਰੇਂਜ 'ਚ ਆ ਗਏ। ਫਰਕ ਕੀ ਹੈ? ਸਿਰਫ ਇਹ 'ਚ ਆ ਗਏ ਲੈਂਪ, 1000 ਰੁਪਈਏ ਦਾ ਐਕਸਟਰਾ ਚਾਰਜਿਸ ਆ ਜੀ ਲੈਂਪ ਦਾ। ਕਲਰ ਇਹ 'ਚ ਕੋਈ ਵੀ ਲਵਾ ਸਕਦੇ ਹੋ ਲੈਂਪ ਵਗੈਰਾ ਤੁਸੀਂ। ਇਹਦਾ ਪ੍ਰਾਈਸ ਹੈਗਾ ਜੀ 23,000। ਆਹ ਵੀ ਡਿਜ਼ਾਈਨ ਆਪਣੇ ਕੋਲ ਸਟਾਕ 'ਚ ਅਵੇਲੇਬਲ ਆ ਜੀ। ਵਾਈਟ ਸਮੈਕਾ ਲੱਗਿਆ, ਡਿਜ਼ਾਈਨਿੰਗ ਦੇਖੋ ਕਿੰਨੀ ਵਧੀਆ ਲੱਗੀ ਹੋਈ ਆ, ਵਰਕ ਦੇਖੋ ਕਿੰਨਾ ਘੈਂਟ ਹੋਇਆ ਹੋਇਆ। ਤੇ ਪ੍ਰਾਈਸ ਦੀ ਗੱਲ ਕਰੀਏ, ਸੇਮ 22,000 ਰੁਪਈਆ ਜੀ। ਸਾਰਾ ਆਪਣੇ ਕੋਲ ਆ ਵੀ ਬੈੱਡ ਕਲੈਕਸ਼ਨ 'ਚ ਰੈਡੀ ਪਿਆ ਜੀ। ਦੇਖੋ ਡਿਜ਼ਾਈਨਿੰਗ ਦੇਖੋ, ਫੈਬਰਿਕ ਦੇਖੋ ਕਿੰਨਾ ਵਧੀਆ ਲੱਗਿਆ, ਮੈਚਿੰਗ ਕਰਕੇ ਲਾਇਆ ਹੋਇਆ। ਤੇ ਪ੍ਰਾਈਸ ਦੀ ਗੱਲ ਕਰੀਏ ਜੀ, 25,500 ਪ੍ਰਾਈਸ ਹੈ ਇਹਦਾ। ਸਾਈਜ਼ ਟੂ ਬੈਕ ਦਾ ਸਾਈਜ਼ ਹੈਗਾ 9 ਫੁੱਟ 2 ਇੰਚ। ਸਾਈਡ ਟੇਬਲ ਮਿਲ ਜਾਣਗੇ ਤੁਹਾਨੂੰ ਇਹ 'ਚ, ਫੈਬਰਿਕ ਸਾਰਾ ਸ਼ੇਡ ਫ੍ਰੀ ਲੱਗਿਆ ਹੋਇਆ। ਹਾਂਜੀ, ਫੇਰ ਆ ਗਿਆ ਆਪਣੇ ਕੋਲੇ ਜੀ ਹਿਰਨਾਂ ਵਾਲਾ ਡਿਜ਼ਾਈਨ। ਇਹ 'ਚ ਆ ਗਏ ਹਿਰਨ ਵਾਲੇ ਡਿਜ਼ਾਈਨ 'ਚ ਲੈਂਪ ਹੀ ਲੱਗਦੇ ਆਪਣੇ ਕੋਲੇ। ਇਹਦਾ ਸਾਈਜ਼ ਹੈਗਾ 9 ਫੁੱਟ ਤੇ ਲੈਦਰ ਸਵੈਟ ਫੈਬਰਿਕ ਲੱਗਿਆ ਸਾਰਾ, ਕੁਲਟ ਹੋਈ ਹੈ, ਦੇਖੋ ਬਰਫੀ ਬਣੀ ਹੋਈ ਸਾਰੀ ਇਹ 'ਚ। ਇਹ 'ਚ ਵੀ ਫੈਬਰਿਕ ਫੁੱਲ ਫੈਬਰਿਕ ਲੱਗਿਆ ਸਾਰਾ ਇਹ 'ਚ। ਤੇ ਇਹਦਾ ਪ੍ਰਾਈਸ ਹੈਗਾ ਲੈਂਪ ਇਨਕਲੂਡ ਕਰਕੇ, ਸੁੱਚ ਬੋਰਡ ਕਰਕੇ 26,500 ਪ੍ਰਾਈਸ ਹੈ ਇਹਦਾ, ਹੋਲਸੇਲ ਰੇਟ, ਕੈਸ਼ ਪ੍ਰਾਈਸ ਹੈ ਜੀ ਇਹਦਾ। ਤੇ ਫਿਰ ਆਪਣੇ ਕੋਲ ਕਲੈਕਸ਼ਨ 'ਚ ਆ ਵੀ ਬੈੱਡ ਰੈਡੀ ਪਿਆ ਜੀ। ਕਰੀਮ ਸ਼ੇਡ ਦਾ ਫੈਬਰਿਕ ਆ, ਸ਼ੇਡ ਫ੍ਰੀ। ਇਹ 'ਚ ਲੈਂਪ ਥੋੜ੍ਹੇ ਹੋਰ ਫੈਂਸੀ ਆ ਗਏ, ਸੁੱਚ ਬੋਰਡ, ਲੈਂਪ, ਸਾਈਡਾਂ ਤੇ ਡਬਲ ਦਰਾਜ ਆ ਗਿਆ ਜੀ। ਤੇ ਸਾਰੇ ਜਿੰਨੇ ਵੀ ਬੈੱਡ ਬਣਦੇ ਆ, ਸਭ ਦਾ ਮੈਟਰ ਸਾਈਜ਼ ਸੇਮ ਹੁੰਦਾ, 70 ਬਾਈ 75 6.25 ਦਾ। ਤੇ ਇਹ ਬੈੱਡ ਦੀ ਪ੍ਰਾਈਸ ਦੀ ਗੱਲ ਕਰੀਏ, 26,500 ਰੁਪਿਆ ਰੇਟ ਆ ਜੀ ਇਹਦਾ ਕੈਸ਼। ਤੇ ਆ ਗਿਆ ਆਪਣੇ ਕੋਲੇ ਜੀ ਫੈਂਸੀ ਬੈੱਡ, ਜਿਹਨੂੰ ਅਸੀਂ ਡਿਜ਼ਾਈਨ ਮਾਡਲ ਨੂੰ ਡਿਜ਼ਾਈਨ ਦਿੱਤਾ ਪਰਦਾ ਬੈੱਡ ਆ। ਪਰਦੇ ਵਾਲੇ ਕਲਿੱਪ ਰੱਖੇ ਹੋਏ ਆ ਆਪਾਂ ਇਹਦੇ ਤੇ। ਲਾਈਟਾਂ ਲੈਂਪ ਵਗੈਰਾ ਦੀ ਗੱਲ ਕਰੀਏ, ਇਹ 'ਚ ਬਹੁਤ ਹੈਵੀ ਲੈਂਪ ਲੱਗੇ ਹੋਏ ਆ, ਕਲਰ ਚੇਂਜ ਕਰਦੇ ਆ ਸਾਰੀ। ਆਹ ਲਾਈਟ ਕਲਰ ਚੇਂਜ ਹੁੰਦੀ ਆ ਜੀ ਟੋਟਲੀ। ਆਹ ਕੈਮਰਾਮੈਨ ਨੂੰ ਦਿਖਾਇਆ ਜਾਊ, ਆਹ ਲਾਈਟ ਸਾਰੀ ਚੇਂਜ ਹੁੰਦੀ ਆ, ਕਲਰ ਚੇਂਜ ਕਰਦੀ ਆ। ਇਹ 'ਚ ਤਿੰਨ ਕਲਰ ਆ। ਤੇ ਇਹਦਾ ਵੀ ਪ੍ਰਾਈਸ ਆਪਣਾ ਹੈਗਾ ਜੀ 27,000 ਰੁਪਿਆ। ਲਾਲੀ, ਆ ਮਾੜਾ ਜਿਹਾ ਕਹਿੰਦਾ ਕੈਮਰਾ ਮਾਰ ਲੈਂਪ ਤੇ ਯਾਰ, ਦੇਖ ਡਿਜ਼ਾਈਨਿੰਗ ਲੈਂਪ ਦੀ, ਵਧੀਆ ਲੱਗਦਾ ਨਾ ਲੈਂਪ?
ਹਾਂਜੀ ਭਾਜੀ।
ਦੇਖ ਡਿਜ਼ਾਈਨਿੰਗ, ਬਰਾਊਨ ਪੇਂਟ ਹੋਇਆ ਹੋਇਆ ਡੀਕੋ, ਲੁੱਕ ਦੇਖੋ ਬੈੱਡ ਦੀ। ਤੇ ਰੇਟ ਤੁਹਾਨੂੰ ਪਤਾ ਹੀ ਹੈ ਇਹਦਾ 27 ਇਹਦਾ ਵੀ ਆਪਾਂ ਲੈਂਪ ਦੇ ਕਰਕੇ ਰੇਟ 27 ਆ, ਨਹੀਂ ਤਾਂ 26.5 ਵੀ ਲੱਗ ਜਾਣੇ ਲੈਂਪ ਥੋੜ੍ਹੇ ਜਿਹੇ ਆਪਾਂ ਥੋੜ੍ਹੇ ਨੋਰਮਲ ਲੱਗ ਜਾਂਦੇ।
ਲਾਲੀ, ਉਰੇ ਆ ਯਾਰ, ਮੈਂ ਤੁਹਾਨੂੰ ਇੱਕ ਬੈੱਡ ਦਿਖਾਉਂਦਾ, ਮੇਰਾ ਫੇਵਰੇਟ ਬੈੱਡ ਆ ਆਹ। ਦੇਖ ਚਮਕਦਾ, ਆਹ ਦੇਖ ਗ੍ਰੇ ਬੈੱਡ ਯਾਰ, ਜੱਚਦਾ ਨਾ?
ਹਾਂਜੀ, ਬਹੁਤ ਸੋਹਣਾ।
ਲੁੱਕ ਦੇਖ ਬੈੱਡ ਦੀ, ਲੈਂਪ ਦੇਖ, ਕਲਰ ਨਾਲ ਮੈਚਿੰਗ ਆਪਾਂ ਫੈਬਰਿਕ ਲੱਗਿਆ ਹੋਇਆ ਇਹ 'ਚ ਸਾਰਾ।
ਬਹੁਤ ਘੈਂਟ
ਲੈਦਰ ਸਵੈਡ ਫੈਬਰਿਕ ਆ ਸਾਰੇ, ਹਿਰਨ ਵਾਲੇ ਲੈਂਪ ਲੱਗ ਗਏ। 5 ਫੁੱਟ ਹਾਈਟ ਹੋ ਗਈ ਜੀ, ਆਹ ਦੇਖੋ 5 ਫੁੱਟ ਪਹੁੰਚ ਗਿਆ ਬੈੱਡ ਉੱਚਾ। ਤੇ ਮੈਟਰ ਸਾਈਜ਼ ਸੇਮ ਹੀ ਆ 70 75, ਤੇ ਫਰੰਟ ਤੇ ਵੀ ਗੱਦੀ ਲੱਗੀ ਹੋਈ ਆ ਇਹਦੇ। ਤੇ ਪ੍ਰਾਈਸ ਦੀ ਗੱਲ ਕਰੀਏ, 26,500 ਆ ਪ੍ਰਾਈਸ ਇਹਦਾ ਸਾਰੇ ਦਾ, ਤੇ ਹੋਲਸੇਲ ਰੇਟਾਂ ਤੇ ਤੁਹਾਨੂੰ ਦੇ ਰਹੇ ਆ। ਬਾਕੀ 25 ਵਾਲੇ ਵੀ ਮਿਲ ਜਾਣਗੇ ਤੁਹਾਨੂੰ। ਆਹ 5 ਫੁੱਟ ਹਾਈਟ ਵਾਲੇ ਬੈੱਡ ਆ 25,000 ਦੀ ਰੇਂਜ 'ਚ, ਇਹਦੇ ਵੀ ਕਲਰ ਚੇਂਜ ਹੁੰਦੇ ਆ।
ਲਓ ਜੀ, ਨਾਰਮਲ ਹਾਈਟ ਵਾਲੇ ਤੇ ਨਾਰਮਲ ਪ੍ਰਾਈਸ ਵਾਲੇ ਬੈੱਡਾਂ ਤੋਂ ਬਾਅਦ ਸਾਡੇ ਕੋਲ ਆ ਜਾਂਦੇ ਨੇ 6 ਫੁੱਟ ਹਾਈਟ ਦੇ ਵਿੱਚ ਬਣੇ ਹੋਏ ਬੈੱਡ, ਜਿਹਦੇ ਵਿੱਚ ਫਸਟ ਡਿਜ਼ਾਈਨ ਇਹ ਵਾਲਾ ਰਹੇਗਾ। ਇਹ ਹੈਗਾ, ਇਸ ਦਾ ਪ੍ਰਾਈਸ ਰਹੇਗਾ ਕੈਸ਼ ਰੇਟ 35,500 ਤੇ ਸ਼ੌਕਰ ਵਾਲਾ ਬੈੱਡ ਰਹੇਗਾ। ਇਸ ਦੀ ਸ਼ੌਕਰ ਦੀ ਫਿਟਿੰਗ ਹਜੇ ਰਹਿੰਦੀ ਹੈ। ਸੋ ਸ਼ੌਕਰ ਵਾਲਾ ਬੈੱਡ ਰਹੇਗਾ, ਈਜ਼ੀਲੀ ਸ਼ੌਕਰ ਨੂੰ ਤੁਸੀਂ ਚੱਕ ਸਕਦੇ ਹੋ ਗੱਦੇ ਦੇ ਸਮੇਤ ਹੀ। ਤੇ ਇਸ ਦੇ ਨਾਲ ਜਿਹੜੇ ਸਾਈਡ ਟੇਬਲ ਰਹਿਣਗੇ ਗੁਲਾਈ ਦੇ ਵਿੱਚ ਤੇ ਫੈਂਸੀ ਰਹਿਣਗੇ, ਔਰ ਲਾਈਟ ਵੀ ਤੁਸੀਂ ਦੇਖ ਸਕਦੇ ਹੋ ਫੈਂਸੀ ਰਹੇਗੀ। ਕਲਰ ਚੇਂਜ ਨੇ, ਤਿੰਨ ਕਲਰ ਹੁੰਦੇ ਆ ਤੇ ਦੋਨੋਂ ਸਾਈਡ ਸਵਿਚ ਬੋਰਡ ਔਰ ਤੁਹਾਨੂੰ ਪਲੱਗ ਮਿਲ ਜਾਣਗੇ ਜਿਨ੍ਹਾਂ ਦੀ ਜ਼ਿਆਦਾ ਜ਼ਰੂਰਤ ਰਹਿੰਦੀ ਹੈ। ਤੇ ਹਾਈਟ ਇਸ ਬੈੱਡ ਦੀ ਰਹੇਗੀ 6 ਫੁੱਟ। ਉਸ ਤੋਂ ਬਾਅਦ ਨੈਕਸਟ ਡਿਜ਼ਾਈਨ ਇਸ ਦੇ ਵਿੱਚ ਇਹ ਆ ਜਾਏਗਾ। ਇਸ ਦਾ ਪ੍ਰਾਈਸ ਰਹੇਗਾ ਕੈਸ਼ ਰੇਟ ਜੋ ਰਹੇਗਾ 29,000। ਇਹ ਨਾਰਮਲ ਆਏਗੀ, ਇਸ ਦੀ ਪੇਟੀ ਸ਼ੌਕਰ ਨਹੀਂ ਹੋਏਗੀ, ਉਸ ਦਾ ਰੇਟ ਸ਼ੌਕਰ ਕਰਕੇ ਜ਼ਿਆਦਾ ਸੀਗਾ, ਸੋ ਇਸ ਦਾ ਨਾਰਮਲ ਆਏਗਾ, ਬਾਕੀ ਸਾਰਾ ਸੇਮ ਹੈ। ਇਹ ਵਾਲਾ ਬੈੱਡ ਸੀਗਾ ਜੋ ਪਹਿਲਾਂ ਤੁਸੀਂ ਦੇਖਿਆ, ਉਹ ਪੇਂਟ ਦੇ ਵਿੱਚ ਬਣਿਆ ਹੋਇਆ ਸੀ। ਜੋ ਇਹ ਵਾਲਾ ਬੈੱਡ ਹੈ, ਇਹ ਸਾਰਾ ਸਰਮੇਕੇ ਦੇ ਵਿੱਚ ਬਣਿਆ ਹੋਇਆ। ਇਸ ਨੂੰ ਇਹ ਵਾਈਟ ਔਰ ਗ੍ਰੇ ਕਲਰ ਦਾ ਸਰਮੇਕਾ ਲੱਗਿਆ ਹੋਇਆ। ਤੁਸੀਂ ਚੇਂਜ ਵੀ ਕਰਵਾ ਸਕਦੇ ਹੋ, ਇਸ ਦੇ ਵਿੱਚ ਕਲਰ ਆਪਸ਼ਨ ਹੈ ਤੁਹਾਡੀ, ਤੁਸੀਂ ਕੋਈ ਵੀ ਚੂਜ਼ ਕਰ ਸਕਦੇ ਹੋ। ਸਰਮੇਕੇ ਦੇ ਵਿੱਚ ਵੀ ਵੁਡਨ ਟੱਚ ਲੈ ਸਕਦੇ ਹੋ ਤੁਸੀਂ, ਔਰ ਫੈਬਰਿਕ ਦੇ ਵਿੱਚ ਵੀ ਕੋਈ ਵੀ ਕਲਰ ਤੁਸੀਂ ਆਪਣੇ ਰੂਮ ਦੇ ਅਕੋਰਡਿੰਗ ਹੈ ਜਿਹੜਾ ਚੇਂਜ ਕਰਵਾ ਸਕਦੇ ਹੋ। 6 ਫੁੱਟ ਹਾਈਟ ਦੇ ਵਿੱਚ ਅਗਲਾ ਡਿਜ਼ਾਈਨ ਜਿਹੜਾ ਸਾਡੇ ਕੋਲ ਰਹੇਗਾ, ਉਹ ਹੈਗਾ ਇਹ ਵਾਲਾ। ਤੇ ਇਹ ਸਾਰਾ ਬੈੱਡ ਜਿਹੜਾ ਹੈਗਾ ਪੇਂਟ ਦੇ ਵਿੱਚ ਬਣਿਆ ਹੋਇਆ ਤੇ ਇਸ ਦੀਆਂ ਪੇਟੀਆਂ ਦੇ ਵਿੱਚ ਤਿੰਨੋਂ ਤਰਫ ਜਿਹੜੀ ਕੁਸ਼ਨਿੰਗ ਹੋਈ ਹੋਏਗੀ। ਸਾਈਜ਼ ਇਸ ਦਾ ਸੇਮ 6 ਫੁੱਟ ਰਹੇਗਾ। ਫੈਂਸੀ ਲਾਈਟ ਰਹਿਣਗੀਆਂ, ਪਲੱਗ ਰਹੇਗਾ, ਸਵਿੱਚਾਂ ਰਹਿਣਗੀਆਂ ਔਰ ਜੋ ਇਸ ਦੇ ਦਰਾਜ਼ ਨੇ, ਸੌਰੀ, ਸਾਈਡ ਟੇਬਲ ਨੇ, ਉਹ ਡਬਲ ਦਰਾਜ਼ ਰਹਿਣਗੇ। ਸਾਰਾ ਬੈੱਡ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਫੈਂਸੀ ਲੁੱਕ ਦੇ ਵਿੱਚ ਬਣਿਆ ਹੋਇਆ। ਜਿਹੜਾ ਪੇਟੀ ਹੋਏਗੀ ਇਸ ਦੀ, ਉਹ ਨਾਰਮਲ ਰਹੇਗੀ, ਸ਼ੌਕਰ ਵਾਲੀ ਨਹੀਂ ਹੋਏਗੀ, ਨਾਰਮਲ ਹੋਏਗੀ। ਸਾਰੀ ਫੁੱਲ ਬੋਰਡ ਦੇ ਵਿੱਚ ਬਣੀ ਹੋਏਗੀ, ਕੋਈ ਪਲਾਈ, ਕੋਈ ਸਪੋਰਟ ਨੀਚੇ ਨਹੀਂ ਹੋਏਗੀ। 6 ਫੁੱਟ ਹਾਈਟ ਦੇ ਵਿੱਚ ਅਗਲਾ ਡਿਜ਼ਾਈਨ ਇਹ ਵਾਲਾ ਰਹੇਗਾ ਜੀ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਡਿਜ਼ਾਈਨ ਕੋਈ ਵੀ ਚੇਂਜ ਕਰਵਾ ਸਕਦੇ ਹੋ ਤੁਸੀਂ, ਸਰਮੇਕੇ ਦੇ ਉੱਪਰ ਵੀ ਕਰਵਾ ਸਕਦੇ ਹੋ, ਪੇਂਟ ਦੇ ਵਿੱਚ ਉੱਪਰ ਵੀ ਕਰਵਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੈ। ਤੁਸੀਂ ਸਾਈਡ ਟੇਬਲ ਵੀ ਇੱਕ ਦਰਾਜ਼ ਵਾਲਾ ਵੀ ਬਣਵਾ ਸਕਦੇ ਹੋ ਤੇ ਡਬਲ ਦਰਾਜ਼ ਵਾਲਾ ਵੀ ਬਣਵਾ ਸਕਦੇ ਹੋ। ਇਸ ਬੈੱਡ ਦਾ ਪ੍ਰਾਈਸ ਜਿਹੜਾ ਰਹੇਗਾ 30,000 ਰਹੇਗਾ। ਪੇਂਟ ਦੇ ਵਿੱਚ ਬਣਿਆ ਹੋਇਆ ਬੈੱਡ ਹੈ, ਪੇਟੀ ਨਾਰਮਲ ਰਹੇਗੀ, ਪੇਟੀ ਦੇ ਉੱਪਰ ਤਿੰਨੋਂ ਸਾਈਡ ਕੁਸ਼ਨਿੰਗ ਹੋਈ ਹੋਏਗੀ ਔਰ ਜਿਹੜੇ ਸਾਈਡ ਟੇਬਲ ਨੇ ਉਹਨਾਂ ਦੇ ਦਰਾਜ਼ਾਂ ਤੇ ਵੀ ਕੁਸ਼ਨਿੰਗ ਹੋਈ ਹੋਈ ਹੈ। ਫੈਂਸੀ ਲਾਈਟ ਰਹੇਗੀ, ਸਵਿਚ ਬੋਰਡ ਰਹੇਗਾ ਸਾਰਾ ਇਨਕਲੂਡਡ ਹੈ ਇਹ। ਇਸ ਦਾ ਪ੍ਰਾਈਸ ਰਹੇਗਾ 30,000 ਰੁਪਈਆ ਕੈਸ਼ ਰੇਟ। ਫੁੱਲ ਬੋਰਡ ਦੇ ਵਿੱਚ ਆਏਗਾ ਸਾਰਾ ਬੈੱਡ। ਸੋ ਇਹ ਸੀਗੀ ਜੀ ਸਾਡੇ ਕੋਲ ਅੱਜ ਦੀ ਬੈੱਡਾਂ ਦੀ ਕਲੈਕਸ਼ਨ, ਤੇ ਹੋਰ ਵੀ ਆਪਣੇ ਕੋਲ ਬਹੁਤ ਸਾਰੇ ਆਰਟੀਕਲ ਨੇ ਜਿਹੜੇ ਨਿਊ ਨਿਊ ਰੈਡੀ ਹੁੰਦੇ ਰਹਿੰਦੇ ਆ ਤੇ ਨਾਲ ਦੀ ਨਾਲ ਸੇਲ ਚਲੇ ਜਾਂਦੇ ਆ, ਤੇ ਅਸੀਂ ਉਸ ਤੋਂ ਬਾਅਦ ਹੋਰ ਵੀ ਡਿਜ਼ਾਈਨ ਕਰਦੇ ਰਹਿੰਦੇ ਆ। ਅਗਰ ਤੁਸੀਂ ਆਪਣਾ ਵੀ ਕੋਈ ਡਿਜ਼ਾਈਨ ਦੇ ਕੇ ਸਾਨੂੰ ਬਣਵਾਉਣਾ ਚਾਹੁੰਦੇ ਹੋ ਸਾਡੇ ਤੋਂ, ਤਾਂ ਤੁਸੀਂ ਉਹ ਵੀ ਬਣਵਾ ਸਕਦੇ ਹੋ। ਬਹੁਤ ਸਾਰੇ ਡਿਜ਼ਾਈਨ ਨੇ ਜਿਹੜੇ ਸਾਡੇ ਕੋਲ ਹਜੇ ਡਿਸਪਲੇ ਨਹੀਂ ਕੀਤੇ ਹੋਏ ਹੈਗੇ, ਉਹ ਵੀ ਸਾਰੇ ਹੈਗੇ ਆ। ਅਗਰ ਤੁਸੀਂ ਇਹਨਾਂ ਦੇ ਡਿਜ਼ਾਈਨਾਂ ਦੀਆਂ ਫੋਟੋਜ਼ ਵਗੈਰਾ ਜਾਂ ਵੀਡੀਓਜ਼ ਵਗੈਰਾ ਦੇਖਣਾ ਚਾਹੁੰਦੇ ਹੋ ਤਾਂ ਸਾਡੀ ਇੰਸਟਾਗ੍ਰਾਮ ਆਈਡੀ ਹੈ ਜੀ ਇੰਦਰਗਿੱਲ12001, ਜਾਂ ਸਾਡੇ ਉਸ ਤੋਂ ਹੀ ਇੰਸਟਾਗ੍ਰਾਮ ਆਈਡੀ ਤੋਂ ਹੀ ਤੁਸੀਂ ਕੰਟੈਕਟ ਨੰਬਰ ਲੈ ਸਕਦੇ ਹੋ ਜਾਂ WhatsApp ਤੇ ਪਿਕਸ ਵਗੈਰਾ ਮੰਗਵਾ ਸਕਦੇ ਹੋ ਤੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ। ਸੋ ਇਹ ਸੀਗੀ ਸਾਡੀ ਬੈੱਡਾਂ ਦੀ ਕਲੈਕਸ਼ਨ ਅੱਜ ਦੀ ਵੀਡੀਓ ਦੇ ਵਿੱਚ। ਅਗਰ ਫਰਨੀਚਰ ਨਾਲ ਰਿਲੇਟਡ ਤੁਸੀਂ ਕੋਈ ਵੀ ਹੋਰ ਕਲੈਕਸ਼ਨ ਦੇਖਣਾ ਚਾਹੁੰਦੇ ਹੋ, ਜਿਹਦੇ ਵਿੱਚ ਡਾਈਨਿੰਗ ਟੇਬਲ, ਅਲਮੀਰਾ, ਸੋਫਾ ਸੈੱਟ ਕੁਝ ਵੀ ਦੇਖਣਾ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਸਕਦੇ ਹੋ, ਸਾਨੂੰ ਕਮੈਂਟ ਕਰ ਸਕਦੇ ਹੋ, ਤੇ ਇਸੇ ਤਰ੍ਹਾਂ ਆਪਾਂ ਹੋਰ ਵੀ ਵੀਡੀਓਜ਼ ਹੁਣ ਕੰਟੀਨਿਊਸਲੀ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। Thank you.